ਕਿਸੇ ਦਾ ਇਰਾਦਾ ਨਹੀਂ ਹੈਗਾ ਬਾਈ, ਇਹਦੀ ਸ਼ਕਲ ਦੇਖ ਕੇ ਹੁਣ ਡਰ ਲੱਗਦਾ ਲੋਕਾਂ ਨੂੰ ਅਮਰੀਕਾ ਵੱਲ ਨੂੰ।
ਆਪਣੀ ਮਾਂ ਦੇ ਨਾਲ ਹਾਸਿਆਂ ਵਾਲੀਆਂ ਵੀਡੀਓ ਕਰਕੇ ਮਸ਼ਹੂਰ ਹੋਏ ਗੁਰਸ਼ਰਨ ਤੇ ਬਲਕਰਨ, ਯਾਨੀ ਕਿ ਗੁੱਗੂ ਤੇ ਮੋਟੇ ਨੂੰ ਤੁਸੀਂ ਸਾਰੇ ਜਾਣਦੇ ਹੋ। ਬੀਤੇ ਦਿਨੀ ਉਸ ਦੀ ਭੈਣ ਦਾ ਵਿਆਹ ਹੋਇਆ ਸੀ ਤੇ ਵਿਆਹ ਦੀਆਂ ਤੁਸੀਂ ਸਾਰੀਆਂ ਰਸਮਾਂ ਦੀ ਤੇ ਡੋਲੀ ਤੱਕ ਦੀਆਂ ਸਾਰੀਆਂ ਵੀਡੀਓਜ਼ ਦੇਖੀਆਂ ਹੀ ਹੋਣਗੀਆਂ। ਜੇਕਰ ਤੁਸੀਂ ਨਹੀਂ ਦੇਖੀਆਂ ਤਾਂ ਆਪਣੇ YouTube channel ਉੱਤੇ ਜਾ ਕੇ ਬਾਕੀ ਦੀਆਂ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗੁੱਗੂ ਅਕਸਰ ਹੀ ਕਲੋਲਾਂ ਕਰਦੇ ਦੀਆਂ ਸਨੈਪਚੈਟ ਵੀਡੀਓਜ਼ ਜਾਂ ਇੰਸਟਾਗ੍ਰਾਮ ਤੇ ਵੀਡੀਓਜ਼ ਪਾਉਂਦਾ ਹੀ ਰਹਿੰਦਾ ਹੈ ਆਪਣੀ ਮਾਤਾ ਦੇ ਨਾਲ। ਉੱਥੇ ਹੀ ਗੁੱਗੂ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਤੇ ਉਹ Trump ਨੂੰ ਬੋਲਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਇਹ ਵੀਡੀਓ ਦੇਖ ਕੇ ਹੱਸ-ਹੱਸ ਕੇ ਲੋਟ-ਪੋਟ ਹੋ ਜਾਓਗੇ। ਪੂਰੀ ਵੀਡੀਓ ਤੁਹਾਨੂੰ ਵੀਡੀਓ ਦੇ ਅੰਤ ਤੇ ਕਲਿੱਪ ਦਿਖਾਵਾਂਗੇ, ਜਿਸ ਦੇ ਵਿੱਚ ਤੁਸੀਂ ਗੁੱਗੂ ਦੀ ਇਹ ਪਿਆਰੀ ਵੀਡੀਓ ਦੇਖ ਕੇ ਹੱਸ-ਹੱਸ ਕੇ ਕਮਲੇ ਹੋ ਜਾਓਗੇ, ਕਿਉਂਕਿ ਗੁੱਗੂ ਦੇ ਵੱਲੋਂ ਅਕਸਰ ਹੀ ਮਜ਼ਾਕੀਆ ਵੀਡੀਓ ਸ਼ੇਅਰ ਕੀਤੀਆਂ ਜਾਂਦੀਆਂ ਹਨ। ਉੱਥੇ ਹੀ ਗੁੱਗੂ ਦੇ ਵੱਲੋਂ ਇਹ ਜਦੋਂ ਹੀ ਵੀਡੀਓ ਸ਼ੇਅਰ ਕੀਤੀ ਗਈ ਤਾਂ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ, ਕਿਉਂਕਿ ਹੁਣ ਮਸਲਾ ਜਿਹੜਾ Trump ਦੇ ਵੱਲੋਂ ਲਗਾਤਾਰ ਪੰਜਾਬੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਉੱਥੇ ਹੀ ਗੁੱਗੂ ਦੇ ਵੱਲੋਂ ਵੀ ਚੁਟਕੀ ਲਈ ਗਈ ਤੇ Trump ਦੇ ਵੱਲੋਂ ਜਿਹੜੇ ਡਿਪੋਰਟ ਕੀਤੇ ਜਾ ਰਹੇ ਆ ਲੋਕਾਂ ਨੂੰ ਇੱਕ ਚੰਗਾ ਸੁਝਾਅ ਦਿੱਤਾ। ਤੇ ਉੱਥੇ ਹੀ Trump ਦੇ ਬਾਰੇ ਦੇਖੋ ਕੀ ਕਹਿ ਗਿਆ ਮਜ਼ਾਕ ਦੇ ਵਿੱਚ ਗੁੱਗੂ, ਦੇਖੋ ਇਹ ਪਿਆਰੀ ਵੀਡੀਓ।
ਐਡਵਾਈਜ਼ਰ ਠੀਕ ਹੈ ਮੋਟੇ। ਆਓ ਜੀ। ਹਾਂਜੀ, ਕੀ ਕਿੱਥੇ ਜਾਣਾ?
ਅਮਰੀਕਾ।
ਜਾਣਾ ਜੀ ਹੈਂ? ਕਿਸੇ ਦਾ ਇਰਾਦਾ ਨਹੀਂ ਹੈਗਾ ਬਾਈ, ਇਹਦੀ ਸ਼ਕਲ ਦੇਖ ਕੇ ਹੁਣ ਡਰ ਲੱਗਦਾ ਲੋਕਾਂ ਨੂੰ ਅਮਰੀਕਾ ਵੱਲ ਨੂੰ। ਦਿਲ ਹੀ ਨਹੀਂ ਕਰਦਾ। ਹੁਣ ਜਿਹੜੇ ਉੱਥੇ ਹੈਗੇ ਉਹ ਡਰੀ ਜਾਂਦੇ ਆ, ਕੋਈ ਪਤਾ ਨਹੀਂ ਕਿਹਨੂੰ ਜਾ ਕੇ ਹੱਥ ਪਾ ਲਵੇ। ਵੇਖ ਲੈ।
ਨਹੀਂ, 2 ਕਰੋੜ ਦੇ ਕੇ ਤੇ ਬੰਦਾ
ਓ ਹੋ ਹੋ ਹੋ, 2 ਕਰੋੜ ਦੇ ਕੇ ਸਿੱਧਾ ਪੱਕੇ ਹੋ ਸਕਦੇ ਤੁਸੀਂ ਇਹਦੇ ਕੋਲ। ਹਾਂਜੀ ਹਾਂਜੀ, ਹੋ ਸਕਦੇ ਜੀ, ਸਰੇਆਮ ਹੋ ਸਕਦੇ ਜੀ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।